ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਅਮਰੀਕਾ ਦੀ ਪੋਲਿਟਿਕਸ ਦੀ ਹਵਾ ਹੈ, ਉਹ ਕਿਤੇ ਨਾ ਕਿਤੇ ਹੁਣ ਇਮੀਗ੍ਰੈਂਟਸ ਦੇ ਉਲਟ ਚੱਲਣੀ ਸਟਾਰਟ ਹੋਈ ਹੈ। ਪਿਛਲੇ ਲੰਮੇ ਸਮੇਂ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਵੀ ਇਹ ਜਿਹੜੀ ਹਵਾ ਹੈ, ਇਹ ਸਾਡੇ ਉਲਟ ਚੱਲੀ ਹੈਗੀ। ਇਸ ਤੋਂ ਪਹਿਲਾਂ ਕੀ ਹੁੰਦਾ ਸੀਗਾ ਵੀ ਜਿਹੜਾ ਵੀ ਬੰਦਾ ਬਾਹਰੋਂ ਆਉਂਦਾ ਸੀਗਾ, ਉਹ ਥੋੜ੍ਹੇ ਜਿਹੇ ਚਿਰ ਬਾਅਦ ਹੀ ਇਸ ਦੇਸ਼ ਨੂੰ ਆਪਣਾ ਘਰ ਬਣਾ ਲੈਂਦਾ ਸੀਗਾ ਤੇ ਇੱਥੇ ਦੇ ਕਾਨੂੰਨਾਂ ਦੀ ਪਾਲਣਾ ਕਰਦਾ ਹੋਇਆ ਇੱਥੇ ਦਾ ਨਿਵਾਸੀ ਹੋ ਜਾਂਦਾ ਸੀਗਾ। ਇੱਥੇ ਦੀ ਇਕਨੋਮੀ 'ਚ, ਇੱਥੇ ਦੇ ਕਲਚਰ 'ਚ, ਹਰ ਚੀਜ਼ ਦੇ ਵਿੱਚ ਆਪਾਂ ਹਿੱਸਾ ਪਾਇਆ। ਪਰ ਹੁਣ ਉਹ ਗੱਲ ਜਿਹੜੀ ਆ, ਉਹ ਗਲਤ ਹੁੰਦੀ ਨਜ਼ਰ ਆ ਰਹੀ ਹੈ। ਸੋ ਅੱਜ ਜਿਹੜੀ ਗੱਲ ਕਰਨ ਵਾਲੀ ਹੈ, ਜਿਹੜੀ ਸਾਡੀ ਇੰਡਸਟਰੀ ਹੈ, ਉਹ ਹੈਗੀ ਟਰੱਕਿੰਗ ਦੀ ਇੰਡਸਟਰੀ। ਤੇ 80% ਲੋਕ ਅਮਰੀਕਾ ਦੇ ਵਿੱਚ ਕਿਤੇ ਨਾ ਕਿਤੇ ਟਰੱਕਿੰਗ ਦੇ ਨਾਲ ਜੁੜੇ ਹੋਏ ਆ। ਅਮਰੀਕੀ ਟਰੱਕਿੰਗ ਦੇ ਵਿੱਚ ਜਿਹੜੀ ਪੰਜਾਬੀਆਂ ਦੀ ਸਰਦਾਰੀ ਹੈ, ਉਹਨੂੰ ਕਿਤੇ ਨਾ ਕਿਤੇ ਨਜ਼ਰ ਲੱਗੀ ਹੈ। ਸਰਕਾਰਾਂ ਦੇ ਵਿੱਚ ਬੜੀ ਪਾਵਰ ਹੁੰਦੀ ਹੈ। ਸਰਕਾਰਾਂ ਚਾਹੁਣ ਤਾਂ ਉਹ ਆਪਣੀ ਆਵਾਮ ਨੂੰ ਥੱਲੇ ਤੋਂ ਉੱਪਰ ਲਿਜਾ ਸਕਦੀਆਂ ਨੇ, ਪਰ ਹੁਣ ਜਿਹੜੀ ਚੀਜ਼ ਹੋ ਰਹੀ ਹੈ, ਉਹ ਕਦੇ ਵੀ ਪਿਛਲੇ 30-35 ਸਾਲਾਂ 'ਚ ਨਹੀਂ ਹੋਈ, ਜਿਹੜੀ ਅਸੀਂ ਨਹੀਂ ਦੇਖੀ। ਬੜੇ ਹੀ ਅਨਲਾਫੁਲ ਤਰੀਕੇ ਦੇ ਨਾਲ ਇਮੀਗ੍ਰੈਂਟਸ ਦੇ ਜਿਹੜੇ ਲਾਇਸੈਂਸ ਹੈਗੇ, ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ, ਉਹਨਾਂ ਨੂੰ ਕੈਂਸਲ ਕੀਤਾ ਜਾ ਰਿਹਾ। ਸਰਕਾਰਾਂ ਦੇ ਸਤਾਏ ਹੋਏ ਤਾਂ ਸਾਰੇ ਆਪਾਂ ਇੱਥੇ ਆਏ ਸੀਗੇ ਇੱਕ ਚੰਗੀ ਜ਼ਿੰਦਗੀ ਵਾਸਤੇ, ਤੇ ਹੁਣ ਤੱਕ ਦੀਆਂ ਸਰਕਾਰਾਂ ਨੇ ਆਪਣਾ ਸਾਥ ਵੀ ਦਿੱਤਾ। ਪਰ ਹੁਣ ਜਿਹੜਾ ਵਾਰ ਹੋਇਆ, ਇਹ ਇਕੱਲੀ ਟਰੱਕਿੰਗ ਤੇ ਨਹੀਂ ਹੋਇਆ, ਇਹ ਹੌਲੀ ਹੌਲੀ ਸਾਰਿਆਂ ਦੇ ਉੱਤੇ ਹੀ ਹੋ ਜਾਣਾ ਹੈ। ਸਰਕਾਰ ਨੇ ਬੜੇ ਅਨਲਾਫੁਲ ਤਰੀਕੇ ਦੇ ਨਾਲ CDL cancel ਕਰਨੇ ਸਟਾਰਟ ਕਰ ਦਿੱਤੇ ਹੈ। ਇਹਨਾਂ ਦੀ ਗਿਣਤੀ ਜਿਹੜੀ ਹੈ ਆਪਣੇ ਪੰਜਾਬੀਆਂ ਦੀ ਵੀ ਤਕਰੀਬਨ 2 ਲੱਖ ਦੇ ਕਰੀਬ ਦੱਸੀ ਜਾ ਰਹੀ ਹੈ। ਸੋ ਉਹ 2 ਲੱਖ CDL ਨਹੀਂ ਹੈਗੇ, ਉਹ 2 ਲੱਖ ਪਰਿਵਾਰ ਨੇ। ਸੋ ਮਿਲੀਅਨਸ ਆਫ ਪੀਪਲਸ ਦੀ ਜਿਹੜੀ ਹੈਗੀ ਜ਼ਿੰਦਗੀ ਹੈ, ਉਹ ਦਾਅ ਤੇ ਲੱਗਣ ਜਾ ਰਹੀ ਹੈ। ਪਰ ਇਹ ਚੀਜ਼ ਇੱਥੇ ਨਹੀਂ ਰੁਕਣੀ। ਸੋ ਆਪਾਂ ਨੂੰ ਹੁਣ ਲੋੜ ਪੈਣੀ ਹੈ, ਜਿਹੜੀ ਕਿ ਹੁਣ ਤੱਕ ਨਹੀਂ ਪਈ, ਉਹ ਹੈ ਇਕਜੁੱਟ ਹੋਣ ਦੀ।
ਪਤਾ ਨਹੀਂ ਕਿਉਂ, ਪਰ ਅਮਰੀਕਾ ਦੇ ਵਿੱਚੋਂ ਇਹ ਆਵਾਜ਼ ਨਹੀਂ ਆ ਰਹੀ। ਸਾਨੂੰ ਗੁਰੂ ਸਾਹਿਬ ਨੇ ਵੀ ਸਿਖਾਇਆ ਵੀ ਜਿੱਥੇ ਕਿਤੇ ਜੁਰਮ ਹੋ ਰਿਹਾ ਹੋਵੇ, ਉਹਦੇ ਖਿਲਾਫ ਅਸੀਂ ਖੜ੍ਹਨਾ ਹੈ। ਪਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਚੀਜ਼ ਦੀ ਘਾਟ ਹੈ, ਜਿਹਦੇ ਕਰਕੇ ਆਪਾਂ ਇਕੱਠੇ ਨਹੀਂ ਹੋ ਰਹੇ। ਡਰ ਜ਼ਰੂਰੀ ਹੈ, ਪਰ ਲੋੜ ਤੋਂ ਵੱਧ ਡਰ ਵੀ ਜਿਹੜਾ ਉਹ ਤੁਹਾਨੂੰ ਕਿਤੇ ਨਾ ਕਿਤੇ ਨੁਕਸਾਨ ਵੱਲ ਲੈ ਜਾਂਦਾ ਹੈ। ਸੋ ਇਹ ਚੀਜ਼ ਅੱਜ ਟਰੱਕਿੰਗ ਨਾਲ ਹੋ ਰਹੀ ਹੈ। ਉਸ ਤੋਂ ਬਾਅਦ ਜਿਹੜੇ ਟਰੱਕਿੰਗ ਦੇ ਨਾਲ ਰਿਲੇਟਡ ਹੋਰ ਬਿਜ਼ਨੈਸਸ ਨੇ, ਭਾਵੇਂ ਉਹ ਬੈਂਕ ਨੇ, ਚਾਹੇ ਉਹ ਇੰਸ਼ੋਰੈਂਸ ਕੰਪਨੀਜ਼ ਨੇ, ਚਾਹੇ ਉਹ ਰੈਸਟੋਰੈਂਟਸ ਨੇ, ਉਹਨਾਂ ਸਾਰਿਆਂ ਦੇ ਉੱਤੇ ਅਸਰ ਪੈਣਾ ਸਟਾਰਟ ਹੋ ਜਾਣਾ ਹੈ। ਸੋ ਇਸ ਗੱਲ ਨੂੰ ਆਪਾਂ ਨੂੰ ਧਿਆਨ 'ਚ ਰੱਖਣਾ ਜ਼ਰੂਰੀ ਹੈ। ਜਿਹੜੀ ਇਸ ਵੀਕ ਦੀ ਜਿਹੜੀ ਅਪਡੇਟ ਹੈ ਜੀ, ਉਹ ਬੜੀ ਬੜੀ ਹੀ ਡੇਂਜਰਸ ਹੈਗੀ ਸਾਡੇ ਵਾਸਤੇ। ਫਰੇਟ ਵੇਵ ਇੱਕ ਬੜਾ ਰਿਪਿਊਟਡ ਨਿਊਜ਼ ਚੈਨਲ ਹੈ ਟਰੱਕਿੰਗ ਵਾਸਤੇ। ਉਹਨਾਂ ਨੇ ਜਿਹੜੀ ਇਹ ਅਲਾਰਮਿੰਗ ਨਿਊਜ਼ ਦਿੱਤੀ ਹੈ, ਉਹ ਇਹ ਹੈ ਵੀ ਇਹ ਗੱਲ ਨਾਨ ਡੋਮਿਸਾਈਲ ਸੀਡੀਐਲਸ ਵਾਸਤੇ ਕੱਲਿਆਂ ਵਾਸਤੇ ਨਹੀਂ ਹੈਗੀ। ਇਹਦੇ ਵਿੱਚ ਗਵਰਨਮੈਂਟ ਇੰਸ਼ੋਰੈਂਸ ਕੰਪਨੀਜ਼ ਨੂੰ, ਫਰੇਟ ਬ੍ਰੋਕਰਸ ਨੂੰ, ਸ਼ਿਪਰਸ ਨੂੰ ਵੀ ਵਿੱਚ ਲੈ ਕੇ ਆ ਰਹੀ ਹੈ ਵੀ ਕਿਤੇ ਨਾ ਕਿਤੇ ਇਹ ਜਿਹੜੇ ਨਾਨ ਡੋਮਿਸਾਈਲ ਸੀਡੀਐਲ ਨੇ, ਜਿਹੜੇ ਬਾਹਰਲੇ ਲੋਕਾਂ ਨੂੰ ਮਿਲੇ ਹੋਏ ਆ, ਇਹ ਸਾਰੇ ਹੀ ਅਨਸੇਫ ਹੈ। ਸੋ ਬਿਨਾਂ ਕਿਸੇ ਵਾਰਨਿੰਗ ਤੋਂ, ਬਿਨਾਂ ਕਿਸੇ ਡਾਟੇ ਤੋਂ, ਬਿਨਾਂ ਕਿਸੇ ਚੈਕਿੰਗ ਤੋਂ ਇੱਕ ਕੈਟਾਗਰੀ ਨੂੰ ਟੋਟਲੀ ਇਹ ਕਹਿ ਦੇਣਾ ਵੀ ਇਹ ਸਾਰੀ ਅਨਸੇਫ ਹੈ, ਇਹ ਕਿਤੇ ਨਾ ਕਿਤੇ ਅਮਰੀਕਾ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਪਾਇਆ ਗਿਆ। ਸੋ ਇਸ ਤੋਂ ਪਹਿਲਾਂ ਕਿ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਦੇ ਜਿਹੜੇ ਰਿਜ਼ਲਟ ਹੈਗੇ, ਉਹ ਅਗਲੇ 5-4 ਸਾਲਾਂ ਦੇ ਵਿੱਚ ਦਿਖਣੇ ਸਟਾਰਟ ਹੋ ਜਾਣਗੇ, ਪਰ ਉਦੋਂ ਨੂੰ ਆਪਾਂ ਬਹੁਤ ਲੇਟ ਹੋ ਜਾਵਾਂਗੇ। ਸੋ ਜਿਨ੍ਹਾਂ ਭਰਾਵਾਂ ਦੇ, ਜਿਨ੍ਹਾਂ ਪਰਿਵਾਰਾਂ ਦੇ ਉੱਤੇ ਜਿਹੜੀ ਇਹ ਗਾਜ ਡਿੱਗੀ ਹੈ 10 ਤਰੀਕ ਨੂੰ, ਅਕਤੂਬਰ 10, ਅੱਜ ਤੋਂ 2 ਦਿਨ ਪਹਿਲਾਂ, ਜਿਨ੍ਹਾਂ ਦੇ ਵੀ ਸੀਡੀਐਲ ਸਸਪੈਂਡ ਹੋਏ ਆ, ਉਹਨਾਂ ਨੂੰ ਸਾਡੀ ਟੀਮ ਇਹ ਕਹਿਣ ਜਾ ਰਹੀ ਹੈ ਵੀ ਤੁਸੀਂ ਇਕੱਲੇ ਨਹੀਂ ਹੈਗੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਜਿਹੜੀ ਵੀ ਕੋਈ ਕਾਨੂੰਨੀ ਲੜਾਈ ਲੜਨੀ ਪਊਗੀ, ਅਸੀਂ ਉਹ ਲੜਨ ਵਾਸਤੇ ਤਿਆਰ ਹਾਂ ਤੇ ਅਸੀਂ ਇਹਦੀ ਅਪੀਲ ਪਾਉਣ ਜਾ ਰਹੇ ਹਾਂ। ਤੇ ਈਵਨ ਕਿ ਸਾਰੇ ਅਮਰੀਕਾ ਦੇ ਵਿੱਚ ਹੀ ਇਹ ਆਵਾਜ਼ ਨਹੀਂ ਉੱਠ ਰਹੀ, ਪਰ ਮੇਰਾ ਸੱਦਾ ਸਾਰਿਆਂ ਨੂੰ ਹੀ ਹੈ ਵੀ ਆਪਾਂ ਇਕੱਠੇ ਹੋਈਏ ਤੇ ਜਿਹੜੇ ਜਿਹੜੇ ਭਰਾਵਾਂ ਦਾ ਲਾਇਸੈਂਸ ਸਸਪੈਂਡ ਹੋਇਆ, ਘੱਟੋ ਘੱਟ ਉਹਨਾਂ ਨੂੰ ਵਾਪਸ ਲੈਣ ਵਾਸਤੇ ਆਪਣੀ ਆਵਾਜ਼ ਉਠਾਈਏ। ਇਸ ਤੋਂ ਪਹਿਲਾਂ ਕਿ ਆਪਣੀ ਇੰਡਸਟਰੀ ਨੂੰ ਖਤਮ ਕੀਤਾ ਜਾਵੇ, ਆਪਣੇ ਲੋਕਾਂ ਵਾਸਤੇ ਆਪਾਂ ਨੂੰ ਆਪ ਹੀ ਆਵਾਜ਼ ਉਠਾਉਣੀ ਪੈਣੀ ਹੈ। ਸੋ ਗੁਰੂ ਸਾਹਿਬ ਨੇ ਆਪਾਂ ਨੂੰ ਕਿਹਾ, ਆਪਾਂ ਇਹਨਾਂ ਤੋਂ ਆਸ਼ੀਰਵਾਦ ਲੈ ਕੇ ਚੱਲਦੇ ਹਾਂ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋਂ, ਨਾ ਡਰੋਂ ਅਰ ਸੋ ਜਬ ਜਾਏ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੋ। ਸੋ ਲੋੜ ਹੈ ਹੁਣ ਗੁਰੂ ਸਾਹਿਬ ਵੱਲੋਂ ਦਿੱਤੇ ਇਸ ਉਪਦੇਸ਼ ਨੂੰ ਆਪਾਂ ਹੁਣ ਧਾਰਨ ਕਰੀਏ ਤੇ ਈਵਨ ਕਿ ਟਰੱਕਿੰਗ ਨੂੰ ਵੀ ਛੱਡ ਕੇ ਬਾਕੀ ਸਾਰੀਆਂ ਕਮਿਊਨਿਟੀਆਂ ਨੂੰ ਮੇਰੀ ਬੇਨਤੀ ਹੈ ਵੀ ਹੁਣ ਆਪਾਂ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ, ਤਾਂ ਕਿ ਜਿਹੜੀ ਆਪਾਂ 25 30 ਸਾਲ ਦੇ ਵਿੱਚ, ਪਿਛਲੇ 50 ਸਾਲ ਦੇ ਵਿੱਚ ਮਿਹਨਤ ਕਰਕੇ ਇਹ ਸਾਰਾ ਕੁਝ ਆਪਣੇ ਗੁਰੂ ਘਰ, ਆਪਣੇ ਮੇਲੇ, ਆਪਣੇ ਕਲਚਰ ਨੂੰ ਅਸੀਂ ਸੰਭਾਲ ਕੇ ਰੱਖਿਆ, ਉਹਨੂੰ ਅੱਗੋਂ ਵੀ ਇਸ ਤਰ੍ਹਾਂ ਹੀ ਸੰਭਾਲ ਕੇ ਰੱਖ ਸਕੀਏ। ਸੋ ਦੁਬਾਰਾ ਮੈਂ ਬੇਨਤੀ ਕਰਦਾ, ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਡਰੋ ਪਰ ਇੰਨਾ ਨਾ ਡਰੋ। 1% ਗਲਤ ਲੋਕਾਂ ਕਰਕੇ ਆਪਾਂ 99% ਲੋਕਾਂ ਦੇ ਉੱਤੇ ਇਸ ਅਸਰ ਨੂੰ ਨਹੀਂ ਪੈਣ ਦੇ ਸਕਦੇ। ਇਹ ਸਾਡੀ ਜ਼ਿੰਮੇਵਾਰੀ ਹੈ ਜਿਹੜੇ ਪੁਰਾਣੇ ਇਸ ਬਿਜ਼ਨਸ ਦੇ ਵਿੱਚ ਹੈ। ਸੋ ਇਸ ਕਰਕੇ ਮੈਂ ਦੁਬਾਰਾ ਫੇਰ ਕਹਿਣਾ, ਆਪਾਂ ਨੂੰ ਇਹ ਲੜਾਈ ਨੂੰ ਲੜਨਾ ਪੈਣਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਇਹਨੂੰ ਜਿੱਤਾਂਗੇ ਵੀ। ਲੋੜ ਹੈ ਆਪਾਂ ਨੂੰ ਆਪਣੇ ਪੋਲੀਟੀਸ਼ੀਅਨਾਂ ਤੱਕ ਸਹੀ ਗੱਲ ਨੂੰ ਪਹੁੰਚਾਉਣ ਦੀ, ਜਿਹੜੀ ਕਿ ਅਸੀਂ ਕੋਸ਼ਿਸ਼ ਕਰ ਕਰ ਰਹੇ ਹਾਂ। ਪਿਛਲੇ ਮੰਡੇ ਨੂੰ ਵੀ ਵਾਸ਼ਿੰਗਟਨ ਡੀਸੀ ਦੀ ਕੰਗਰੈਸ਼ਨਲ ਕਮੇਟੀ ਦੇ ਨਾਲ ਮੇਰੀ ਮੀਟਿੰਗ ਹੋਈ ਹੈ। ਉਹ ਬੜੇ ਹੈਰਾਨ ਨੇ ਵੀ ਇਸ ਤਰ੍ਹਾਂ ਦੀ ਚੀਜ਼ ਹੋ ਰਹੀ ਹੈ। ਸੋ ਕਿਤੇ ਨਾ ਕਿਤੇ ਪਹੁੰਚ ਦੀ ਬੜੀ ਘਾਟ ਹੈ। ਸੋ ਇਸ ਚੀਜ਼ ਨੂੰ ਹੁਣ ਆਪਾਂ ਜਿਹੜੀ ਘਾਟ ਹੈ, ਇਹਨੂੰ ਆਪਾਂ ਪੂਰਾ ਕਰਨਾ ਹੈ। ਤੇ ਮੇਰਾ ਸੱਦਾ ਸਾਰੇ ਅਮਰੀਕਾ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਸੈਟਲਡ ਹੈ, ਪੁਰਾਣਾ ਸੈਟਲਡ ਹੈ ਤੇ ਉਹ ਸਾਡੀ ਹੈਲਪ ਕਰ ਸਕਦਾ, ਉਹ ਪਲੀਜ਼ ਅੱਗੇ ਆਓ ਤਾਂ ਕਿ ਆਪਾਂ ਇਸ ਸਾਰੇ ਇਹ ਜਿਹੜੀ ਸਮੱਸਿਆ ਹੈਗੀ, ਇਹ ਜਿਹੜੀ ਪ੍ਰੋਬਲਮ ਆਪਾਂ ਨੂੰ ਆ ਗਈ ਹੈ, ਇਹਦੇ ਚੋਂ ਬਾਹਰ ਹੋਈਏ। ਸੋ ਇੰਨਾ ਕਹਿੰਦਾ ਹੋਇਆ ਵੀ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।